ਇੱਕ ਨਹੀਂ ਵੀ ਕਾਫੀ ਜਾਣੇ ਆਏ, ਵੱਡੇ ਭਰਾ ਆਏ, ਉਹਦੀ ਕੰਮ ਲੋਟ ਆਇਆ। ਨਹੀਂ ਤਾਂ ਮੈਨੂੰ ਲੱਗਦਾ ਟੀਮ ਜ਼ਰੂਰੀ ਆ ਕੰਮ ਕਰਨ ਲਈ ਨਾ, ਟੀਮ ਤੋਂ ਬਗੈਰ ਨਹੀਂ ਹੁੰਦਾ ਕੁਛ।
ਇਹ ਤਾਂ ਹੈ। ਟੀਮ 'ਚ ਜੇ ਭਰਾ ਹੋਣ ਨਾ
ਹੂੰ
ਫਿਰ ਬਾਹਲਾ ਵਧੀਆ,
ਹੂੰ
ਜਿਹੜੇ ਆਪਣੇ ਵਰਗੇ ਹੋਣ। ਕਈ ਹੁੰਦੇ ਵਿੱਚ। ਇੱਕ ਮੈਂ ਹੋਰ ਦੱਸਦਾ, ਬਾਹਲਾ ਕਿਸੇ ਨੂੰ ਨੇੜੇ ਰੱਖਣਾ, ਬਾਹਲਾ ਕਿਸੇ ਨੂੰ ਭੇਤ ਦੇਣੇ, ਉਹ ਵੀ ਹਾਲੇ ਮਾਰ ਦਿੰਦੇ ਆ।
ਹੂੰ ਨਹੀਂ ਭੇਤ ਦੇਣਾ ਚਾਹੀਦਾ ਨਾ, ਸਾਰਾ ਭੇਤ ਨਹੀਂ ਦੇਣਾ ਚਾਹੀਦਾ ਬੰਦੇ ਨੂੰ।
ਹੂੰ ਇਹ ਗੱਲ ਹੋਰ ਆ, ਚਾਚੇ ਦਾ ਮੁੰਡਾ ਸਕੇ ਦਾ ਉਹੀ ਹੋਊਗਾ। ਜਿਹੜੇ ਘਰਾਂ 'ਚ ਚਾਚੇ ਦੇ ਮੁੰਡੇ ਆ ਨਾ, ਉਹ ਸ਼ਰੀਕ ਹੀ ਹੁੰਦੇ ਆ।
ਹੂੰ
ਇਹ ਗੱਲ ਹਿਸਾਬ ਲਾ ਲਈ ਮੈਂ ਕਿਉਂ ਕਹੀ ਆ।
ਹੂੰ
ਸੱਚੀ ਸ਼ਰੀਕ ਹੁੰਦੇ ਸਾਲੇ, ਸ਼ਰੀਕ ਬਣ ਕੇ ਬਹਿੰਦੇ ਆ।
ਸਾਰਾ ਭੇਤ ਕਿਉਂ?
ਕਦੀ ਵੀ ਤੂੰ ਆਪਣੇ ਕੰਮ 'ਚ
ਹੂੰ ਹੂੰ
ਆਪਦਾ ਰਿਸ਼ਤੇਦਾਰ ਤਾਂ ਵਾੜਨਾ ਹੀ ਨਹੀਂ।
ਹੂੰ
ਸਮਝਿਆ ਤੂੰ ਮੇਰੀ ਗੱਲ ਨੂੰ?
ਹੂੰ
ਰਿਸ਼ਤੇਦਾਰ ਨਹੀਂ ਵਾੜਨਾ। ਜੇ ਤੂੰ ਇੰਟਰਵਿਊ ਕਰਦਾ ਜਾਂ ਪੋਡਕਾਸਟ ਕਰਦਾ, ਜੇ ਉਹਨੂੰ ਵੀ ਆਉਂਦੀ ਆ, ਉਹਨੂੰ ਵੀ ਚੱਸ ਆ ਤੁਹਾਡੇ ਰਿਸ਼ਤੇਦਾਰ ਨੂੰ ਵੀ ਯਾਰ ਮੈਂ ਵੀ ਕੰਮ ਕਰਨਾ, ਉਹਨੂੰ ਤਾਂ ਤੂੰ ਵਾੜਨਾ ਹੀ ਨਹੀਂ ਜ਼ਿੰਦਗੀ 'ਚ।
ਹੂੰ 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 ਇਹ ਤਾਂ ਮੇਰਾ ਵੱਡਾ ਭਰਾ ਰੋਜ਼ ਕਹਿੰਦਾ, ਕਹਿੰਦਾ ਤੂੰ ਦਾਨੀ ਵਾਲਾ ਯਾਰ। ਮੈਂ ਕਿਹਾ ਯਾਰ ਚਲੋ ਕੋਈ ਗੱਲ ਨਹੀਂ।
ਸਮਝਿਆ? ਹੁਣ ਮੈਂ ਮੈਂ- ਮੇਰਾ ਯਾਰ ਮੈਂ ਹੋਇਆ ਮੇਰੇ ਨਾਲ ਚਾਰ ਪੰਜ ਚਾਂਸ ਹੋ ਗਏ, ਠੀਕ ਹੈ, ਬਸ
ਹੂੰ ਹੂੰ ਹੂੰ
ਅਸੀਂ ਪਿਆਰ ਕਰਦੇ ਹਾਂ, ਅਗਲਾ ਕੀ ਕਰਦਾ ਉਹ ਸਾਨੂੰ ਨਹੀਂ ਪਤਾ।
ਜੀ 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 ਸਹੀ ਗੱਲ ਆ। ਹਾਂ
ਬਸ ਛੱਡ ਕੇ ਦੇਖ ਹੁਣ, ਬਸ ਦੋ ਚਾਰ ਚਾਂਸ ਚਾਂਸ ਹੋਇਆ ਮੇਰੇ ਨਾਲ, ਠੀਕ ਆ ਯਾਰ। ਉਹ ਫਿਰ ਨਾ ਥੋੜ੍ਹਾ ਮਨ ਤਾਂ ਦੁਖੀ ਹੁੰਦਾ ਯਾਰ ਵੀ ਯਾਰ ਮੈਂ ਤਾਂ ਯਾਰ ਵੀ ਸੋਚਿਆ ਵੀ ਯਾਰ ਮੇਰਾ ਭਰਾ ਆ ਹਨਾ, ਉਹ ਸਮਝੇ ਯਾਰ ਸਾਡੀ ਹਾਲੇ ਤੁਰ ਜਾਂਦੇ ਆ, ਸਿੱਧੀ ਗੱਲ ਆ।
ਹੁੰਦਾ। ਹੂੰ ਆਹੋ ਨਹੀਂ ਸਾਰਿਆਂ ਸਾਰਿਆਂ ਨਾਲ ਹੋਇਆ ਹੁੰਦਾ ਵੀ, ਹਾਲਾਂਕਿ ਮੇਰੇ ਨਾਲ ਵੀ ਚਲੋ ਇੱਕ ਦੋ ਵਾਰ ਹੋਇਆ। ਫਿਰ ਬੰਦਾ ਜਦੋਂ ਕਹਿੰਦਾ ਨਾ ਬੰਦਾ ਬੜਾ ਇਹ ਯਾਰ ਉਹ ਹੋ ਗਿਆ, ਇਹ ਤਾਂ ਸਿੱਧੀ ਮੂੰਹ ਤੇ ਗੱਲ ਮਾਰਦਾ ਉਹ, ਕਿਉਂਕਿ ਇੰਨੀਆਂ ਚੀਜ਼ਾਂ ਤੋਂ ਨਿਕਲ ਆਇਆ, ਉਹ ਜ਼ਿਆਦਾ ਪਾਲਦਾ ਪਰੋਸਦਾ ਨਹੀਂ, ਵੀ ਸਿੱਧੀ ਗੱਲ ਦੱਸਦਾ ਐ ਹੋਣਾ ਬਾਈ, ਇੱਦਾਂ ਹੀ ਚੱਲਣਾ, ਪ੍ਰੋਫੈਸ਼ਨਲ ਹੋ ਜਾਂਦਾ ਉਹ ਜ਼ਿਆਦਾ।
ਹੂੰ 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 ਹੂੰ।
ਤਾਂ ਉਹਨੂੰ ਕਈ ਵਾਰ ਰੂਡਨੈਸ ਕਹਿ ਦਿੰਦੇ ਆ ਵੀ ਇਹ ਡਾਇਰੈਕਟ ਹੋ ਗਿਆ।
ਉਹੀ ਬੰਦਾ ਨਾ ਫਿਰ ਤੁਹਾਡੇ ਸਾਹਮਣੇ ਖੜਦਾ, ਸਾਹਮਣੇ ਵੀ ਖੜਦਾ, ਔਰ ਜਿਨ੍ਹਾਂ ਨਾਲ ਤੁਸੀਂ ਨਹੀਂ ਵਰਤਦੇ ਉਹਨਾਂ ਦੇ ਨਾਲ ਰਲ ਕੇ ਖੜਦਾ।
ਹੂੰ ਇਹ ਸਭ ਨਾਲੋਂ ਭੈੜੀ ਚੀਜ਼ ਹੁੰਦੀ,
ਫਿਰ ਸਾਲਾ ਮਨ ਬਹੁਤ ਦੁਖੀ ਹੁੰਦਾ।
ਇਹ ਸਭ ਨਾਲੋਂ ਭੈੜੀ ਚੀਜ਼ ਇਹੀ ਆ। ਠੀਕ ਆ, ਮੰਨ ਲਓ ਵੀ ਦੋ ਜਾਣੇ ਇਕੱਠੇ ਨੇ, ਜੇ ਉਹ ਅਲੱਗ ਹੋ ਗਏ ਉਹਨੂੰ ਪਤਾ ਵੀ ਇਹਦੀ ਇਹਦੇ ਨਾਲ ਬਣਦੀ ਨਹੀਂ।
ਹੂੰ ਬਣਦੀ ਨਹੀਂ, ਉੱਥੇ ਹੀ ਜਾਊ, ਉੱਥੇ ਹੀ ਜਾਊ।
ਹਾਂ
ਨਾਲੇ ਯਾਰ ਸਾਡੇ ਵਰਗਾ ਤਾਂ ਵਫਾਦਾਰੀ ਕੋਈ ਨਹੀਂ। ਦਸ ਸਾਲ ਦੀ ਜੌਬ ਹੋ ਗਈ ਗੈਰੀ ਬਾਈ ਨਾਲ ਮੇਰੀ, ਸਮਝੇ ਤੁਸੀਂ ਮੇਰੀ ਗੱਲ ਨੂੰ?
ਕਿਆ ਬਾਤ ਹੈ।
ਦਸ ਸਾਲ ਕੋਈ ਬੰਦੇ ਇਕੱਠੇ ਮੈਨੂੰ ਦਿਖਾ ਦਿਓ ਕੌਣ ਹੈ, ਜਾਂ ਜੱਸੀ ਦੇ ਬੱਬਲ ਹੈ,
ਹੂੰ ਜੀ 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 ਹੂੰ ਹੂੰ ਹਾਂਜੀ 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 ਜੀ ਜੀ ਜੀ।
ਸਮਝੇ ਤੁਸੀਂ?